ਹਾਂਜੀ, ਆਹ ਦੇਖੋ ਚੱਲੇ ਉਹ ਬਾਈ ਮਗਰ ਆਇਆ ਆਇਆ ਬਾਈ ਖਿੱਚ ਕੇ। ਹਾਂ, ਬੈਠਿਆ ਜੱਟ ਵਿਹਲੇ ਵੁਹਲੇ ਹੋ ਕੇ। ਕਿਵੇਂ ਜੱਟਾ, ਪੈ ਗਈਆਂ ਧੁੱਕਾਂ ਕਿ ਨਹੀਂ? ਅਸੀਂ ਇੱਥੇ ਬੈਠੇ ਵੇਟਿੰਗ 'ਚ ਤੇ ਬੇਬੇ ਦੀ ਭੇਜੀ ਹੋਈ ਚੂਰੀ ਦਾ ਗਾਹ ਪਾ ਰਹੇ ਹਾਂ। ਬਾਈ ਖੋਲਿਓ ਡੱਬੇ ਦਾ, ਮਾਤਾ ਨੇ ਭੇਜਿਆ ਦੋ ਦਿਨ ਚੂਰੀ ਵਾਲੇ। ਹੁਣ ਦਿਖਾਉਣੇ ਆ ਮਾਲ ਪੱਤਾ। ਖਾਓਗੇ?
ਨਹੀਂ ਨਹੀਂ।
ਟਾਈਮ ਪਾਸ ਹੀ ਕਰਨਾ, ਜਿਵੇਂ ਮਰਜ਼ੀ ਕਰ ਲਓ। ਬਾਕੀ ਅੱਗੇ ਜੋ ਸਿਸਟਮ ਹੋਇਆ ਤੁਹਾਨੂੰ ਦਿਖਾਉਣੇ ਆ ਅਸੀਂ। ਓਕੇ।
के लिए बैठे रहे। हम सबसे पहले सभी
ਲੈ ਹਾਂ, ਸਾਨੂੰ ਬਈ ਅੰਦਰ ਅੰਦਰ ਭੇਜਤਾ। ਹੁਣ ਕਹਿੰਦੇ ਤੁਸੀਂ ਜਾਓ, ਜੱਟ ਚੱਲੇ ਆ। ਅੱਗੇ ਜੱਟਾਂ ਨਾਲ ਕੀ ਵਾਪਰੂ ਤੁਹਾਨੂੰ ਫੇਰ ਦੱਸਾਂਗੇ। ਹੈ ਵੀਰੇ, ਭੁੰਜੇ ਜਾਣਾ। ਤੇਰਾ ਕੰਡਾ ਹੀ ਖਰਾਬ ਆ, ਦੀ ਆਵਾਜ਼ ਤਾਂ ਨਿਕਲਦੀ। ਭੁੰਜੇ ਜਾਣਾ। ਬਿਜ਼ਨਸ ਕਲਾਸ ਵਾਲੇ ਬੰਦਿਆਂ ਨੂੰ ਪਹਿਲਾਂ ਭੇਜ ਰਹੇ ਆ। ਆ ਗਏ ਜੀ ਆਪਾਂ ਬਿਜ਼ਨਸ ਕਲਾਸ 'ਚ। ਆਹ ਆਪਣੀ ਸੀਟ ਆ, ਆਹ ਆਪਣੇ ਬਾਈ ਦੀ ਨਾਲ ਦੇ ਦੀ। ਜਹਾਜ਼ ਤੋਰ ਲਿਆ ਇਹਨਾਂ ਨੇ। ਇਹਨਾਂ ਨੂੰ ਪੁੱਛਣਾ ਸਾਲੇ ਜੇ ਤੋਰ ਕੇ ਜਾਣਾ ਸੀ ਗੱਡੀ ਤੇ ਹੁਣ ਤਾਂ ਤੂੰ ਵੀ ਚੜਾ ਲਓ। ਤੁਹਾਨੂੰ ਦਿਖਾਉਣੇ। ਕਹਿੰਦਾ ਜੱਟਾਂ ਦੇ ਹੱਥ ਨੱਚਣੇ ਪੈਂਦੇ ਆ, ਰਿਮੋਟ ਜਿਹਾ ਕੱਢ ਲਿਆਂਦਾ ਇਹਨਾਂ ਦਾ। ਵੇਹਣੇ ਹੁਣ ਕੀ ਕਰਦਾ। ਓਏ ਆ ਫਿਰਦੇ ਆ ਪ੍ਰਾਹੁਣਿਆਂ ਵਾਂਗੂ ਸੇਵਾ ਕਰਦੇ ਕੌਫੀਆਂ ਕੂਫੀਆਂ। ਕਿੱਦਾਂ ਫੀਲ ਹੋ ਰਿਹਾ ਬ్రో? ਧੱਕ ਪੈ ਰਹੀ ਹੈ? ਹਾਂਜੀ, ਆਪਾਂ ਪਏ ਆ ਟੌਰ ਨਾਲ, ਦਿਖਾਉਂਦੇ ਆ ਤੁਹਾਨੂੰ। ਕਦੇ ਆਹ ਛੱਡ ਲਈਦੀ ਆ, ਕਦੇ ਕੀ ਕਿਤੇ ਰਿਮੋਟ ਜਿਹਾ ਕੱਢ ਲਈਦਾ ਇਹਨਾਂ ਦਾ।
ਆ ਫਿਰਦੀ ਆ ਆ ਵੇ ਬਾਈ ਲੈ ਕੇ ਚਾਦਰ ਟੌਰ। ਹੈਲੋ, ਸਤਿ ਸ੍ਰੀ ਅਕਾਲ। ਕਾਫੀ ਕੂਫੀ ਪੀ ਕੇ ਹਟੇ ਤੇ ਬਾਕੀ ਦੇਖਦੇ ਆ ਅੱਗੇ ਕੀ ਮਾਹੌਲ ਆ। ਸ਼ੋਪਰ ਆਪਣੇ ਨਾਲ ਦਾ ਸੁੱਤਾ ਪਿਆ ਤੇ ਆਪਾਂ ਖਾਣ ਪੀਣ ਨੂੰ ਮੰਗਾਈ ਜਾਂਦੇ ਆ। ਆ ਭਰਾਵਾ ਆਇਆ ਤੂੰ ਬਿਜ਼ਨਸ ਕਲਾਸ ਏਅਰਲਾਈਨ ਚ, ਕੋਈ ਨਾ ਕੋਈ ਇਹਨਾਂ ਨੂੰ ਭਗਦੜ ਪਾਈ ਰੱਖ। ਜਿਹੜੇ ਬੰਦਾ ਟਰੇ ਜੀ ਰੱਖ ਲੈਂਦੀ ਹੈ ਮੂਹਰੇ ਕਰਕੇ। ਆ ਮੰਗਾ ਲਿਆ ਆਪਾਂ ਰੋਟੀ ਰੂਟੀ ਆਹ ਕੁਛ ਜਾਂ ਦੇ ਗਏ ਆ। ਚੱਕ ਦਿਆਂਗੇ ਫੱਟੇ, ਫਿਰ ਕਰਦਾ ਤੁਹਾਡੇ ਨਾਲ ਗੱਲ। ਇਧਰ ਫਿਲਮ ਚੱਲੀ ਜਾਂਦੀ ਹੈ।
Telah dibenarkan ketika ini. Padamkan dan simpan semua alat elektronik anda serta tanggalkan dari pengalang kuasa dan U S B di tempat duduk anda.
Hi, say hi. ਆਪਾਂ ਮਲੇਸ਼ੀਆ ਉਤਰਨ ਲੱਗੇ ਹਾਂ।
Anak-anak kapal akan mengambil semula alat pendengaran yang tidak digunakan. Sila sediakan alat tersebut untuk dikembalikan.
ਸਾਲੇ ਕਹਿੰਦੇ ਫੋਨ ਚਲਾਉਣੋਂ ਹਟ ਜਾਓ।
Pihak berkuasa kesihatan tempatan mewajibkan pesawat ini disembur dengan aerosol yang
It's Malaysia baby.
sehingga tanda isyarat tersebut dipadamkan. Berhati-hati semasa membuka ruang penyimpanan di atas dan